ਜਿਵੇਂ ਆਪਣਾ 8 ਫੁੱਟਾ ਟੌਪ ਮਾਡਲ 97,000 ਰੁਪਏ ਦਾ ਜੀ।
ਜੀ।
ਉਹ ਅੱਜ ਦੀ ਘੜੀ 94,000 ਰੁਪਏ ਦਾ ਬੁੱਕ ਹੋ ਰਿਹਾ ਜੀ, ਜੇ ਕਿਸੇ ਨੇ ਲੈਣਾ ਹੈ ਤੇ ਜਾਂ
ਯਾਰ ਆਇਸ਼ਰ ਦੇ ਲੱਗਿਆ ਦੇਖਿਆ ਹੈਗਾ ਆਹ।
ਹਾਂਜੀ ਹਾਂਜੀ ਬਾਈ।
ਤੇ ਇਹਦੇ ਵਿੱਚ ਬਾਈ ਫਰੰਟ ਲੱਗ ਜਾਣਾ ਬੂਮ ਜਿਹੜਾ?
ਹਾਂਜੀ ਬਾਈ, ਇਹਦੇ ਬੂਮ ਇਹਦੇ ਫਰੰਟ ਲੱਗਣਾ, ਸੀਟ ਵਾਲੀ ਜਗ੍ਹਾ ਤੇ ਇਹਦੇ ਟੈਂਕੀ ਆ ਜਾਣੀ ਹੈ।
ਹਾਂਜੀ, ਟੈਂਕੀ ਆ ਜਾਣੀ, ਮਡਗਾਰਡ ਲੈ ਕੇ ਜਾਂਦੇ, ਟਾਇਰ ਸਾਰਾ ਕੁਝ।
ਹਾਂਜੀ ਹਾਂਜੀ ਹਾਂ। ਜਿਵੇਂ ਆਹ ਆਪਣਾ ਜਿੰਦਰਾ ਆ ਗਿਆ, ਇਹ ਟੌਪ ਮਾਡਲ ਚ ਆਪਾਂ ਨੂੰ ਹੈਗਾ 25,000 ਰੁਪਏ ਦਾ।
ਹਾਂਜੀ, 25,000 ਦਾ।
ਹਾਂ, ਇਹਦੇ ਚ
ਠੀਕ ਹੈ, ਠੀਕ ਹੈ ਬਾਈ।
ਅਸੀਂ ਆਪ ਜ਼ਿਮੀਂਦਾਰ ਹਾਂ ਖੁਦ, ਤੇ ਊਂ ਤਾਂ ਆਪਣਾ ਡਿਸਕਾਊਂਟ ਵਾਲਾ ਕੰਮ ਹੀ ਹੈ।
ਹਾਂਜੀ
ਤਕਰੀਬਨ ਅਸੀਂ ਬਹੁਤ ਥੋੜ੍ਹੇ, ਬਿਲਕੁਲ ਥੋੜ੍ਹੇ ਮਾਰਜਨ ਤੇ ਕੰਮ ਕਰਦੇ ਹਾਂ।
ਜੀ,
ਹਾਂ, ਸਾਡਾ ਐ ਨਹੀਂ ਹੈਗਾ ਵੀ ਆਪਾਂ ਲੁੱਟ ਮਚਾਉਣੀ ਹੈ ਜਾਂ ਉਹ ਕਰਨੀ ਹੈ। ਪਰਮਾਤਮਾ ਦੀ ਕਿਰਪਾ ਨਾਲ ਕੰਮ ਸਾਡਾ ਬਹੁਤ ਸੋਹਣਾ ਹੈ।
ਬਿਲਕੁਲ ਬਾਈ,
ਸਾਡੇ ਕੋਲ ਡੀਲਰ ਮੰਗਦੇ ਨੇ ਸਾਨੂੰ ਮਾਲ ਦੇ ਦਿਓ, ਅਸੀਂ ਦਿੰਦੇ ਨਹੀਂ।
ਦਿੰਦੇ ਨਹੀਂ।
ਇੱਕ ਆਪਣਾ ਜਿਹੜਾ ਖਾਦ ਵਾਲਾ ਬਾਈ, ਉਹ 40,000 ਰੁਪਏ ਦਾ।
ਖਾਦ ਵਾਲਾ, ਠੀਕ ਹੈ ਬਾਈ, 40,000 ਰੁਪਏ ਦਾ ਬਾਈ ਰੇਟ ਜਾਂਦਾ ਤੇ।
ਹਾਂ, ਜਿਹੜਾ ਟੌਪ ਮਾਡਲ ਆ ਇਹ ਬਾਈ 60,000 ਰੁਪਏ ਦਾ।
ਅੱਛਾ ਬਾਈ,
ਇਹ ਖਾਦ ਵਾਲਾ ਸਪਾਈਡਰ ਆ ਬਾਈ, ਇਹ ਟੋਟਲੀ ਸਟੀਲੀ ਆ।
ਹਾਂਜੀ, ਸਟੀਲੀ ਹੈ ਬਾਈ।
ਹਾਂਜੀ ਹਾਂਜੀ।
ਇਹਦਾ ਕੀ ਖਾਸੀਅਤ ਰਹਿੰਦੀ ਹੈ ਬਾਈ ਸਟੀਲੀ ਦੀ?
ਜਿਵੇਂ ਕਿ ਬਾਈ ਲੋਹੇ ਨੂੰ ਨਾ ਖਾਦ ਜਿਹੜੀ ਯੂਰੀਆ ਖਾ ਜਾਂਦੀ ਆ।
ਹਾਂਜੀ
ਇਹ
ਹਾਂਜੀ ਦੋਸਤੋ, SCR rotavator ਤੇ ਡਿਸਕਾਊਂਟ ਮਿਲ ਰਿਹਾ, ਉਹ ਕਿੰਨਾ ਮਿਲ ਰਿਹਾ ਤੇ ਕਦੋਂ ਤੱਕ ਮਿਲ ਰਿਹਾ ਹਨਾ, ਉਹ ਸਾਰਾ ਦੱਸਾਂਗੇ। ਤੇ ਨਾਲ ਤੁਹਾਨੂੰ ਇੱਕ ਹੋਰ ਗੱਲ ਦੱਸ ਦਈਏ, ਜੇ ਤੁਸੀਂ SCR ਦਾ ਕੋਈ ਵੀ ਇੰਪਲੀਮੈਂਟ ਲੈਣਾ ਹਨਾ, ਉਹਦੇ ਤੇ ਲੋਨ ਵੀ ਹੋ ਜਾਊਗਾ। ਤਾਂ ਆਪਾਂ ਇਸ ਟਾਈਮ ਮੌੜ ਖੜੇ ਆ ਤੇ ਸਾਰੀ ਜਾਣਕਾਰੀ ਆਪਾਂ ਵੀਡੀਓ 'ਚ ਦੇਵਾਂ, ਵੀਡੀਓ ਨੂੰ ਸਕਿਪ ਨਾ ਕਰਿਓ ਹਨਾ। ਰੋਟਾਵੇਟਰ ਵੀ ਦੱਸਾਂਗੇ ਤੇ ਰੇਟ ਵੀ ਦੱਸਾਂਗੇ, ਕਿੰਨਾ ਡਿਸਕਾਊਂਟ ਆ ਉਹ ਵੀ ਦੱਸਾਂਗੇ। ਤੇ ਬਾਈ SCR ਵਾਲੇ ਖੜੇ ਆਪਣੇ ਨਾਲ। ਸਤਿ ਸ਼੍ਰੀ ਅਕਾਲ ਬਾਈ, ਹੋ ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ ਬਾਈ ਜੀ।
ਤੇ ਬਾਈ ਜਿਵੇਂ ਮੈਂ ਗੱਲ ਸ਼ੁਰੂਆਤ ਕੀਤੀ ਸੀ ਵੀ SCR ਦੇ ਜਿਹੜੇ ਰੋਟਾਵੇਟਰ ਤੇ ਡਿਸਕਾਊਂਟ ਮਿਲ ਰਿਹਾ ਹਨਾ, ਕਦੋਂ ਤੱਕ ਮਿਲ ਰਿਹਾ ਵੈਸੇ?
ਹਾਂਜੀ ਹਾਂਜੀ ਬਾਈ ਜੀ। ਇਹ ਬਾਈ ਜੀ ਮਾਰਚ ਵੀ 24 ਮਾਰਚ ਤੱਕ ਮਿਲ ਰਿਹਾ ਜੀ ਇਹ 2020 2024 ਮਾਰਚ ਦਾ ਮਹੀਨਾ ਜੀ।
ਹੂੰ ਹੂੰ ਜੀ
ਇਹ ਡਿਸਕਾਊਂਟ ਮਿਲ ਰਿਹਾ ਜੀ। ਮੇਲਾ ਕਿਸਾਨ ਮੇਲੇ ਲੱਗਦੇ ਜੀ ਮਾਰਚ 'ਚ ਜਾ ਕੇ।
ਜੀ
ਇਹ ਮਾਰਚ ਕਿਸਾਨਾਂ ਵਾਸਤੇ ਇੱਕ ਆਫਰ ਆਈ ਹੈ ਜੀ SCR ਵੱਲੋਂ।
ਜੀ ਜੀ
ਜੇ ਕੋਈ ਵੀ ਰੂਟਾਵੀਟਰ ਲੈਣਾ ਹੈ, ਆਪਾਂ ਮਾਰਚ ਮਹੀਨੇ 'ਚ ਬੁਕਿੰਗ ਕਰਵਾਉਣੇ ਆ, ਲੈ ਆਪਣਾ ਆਪਾਂ ਅਪ੍ਰੈਲ, ਮਈ, ਜੂਨ ਤੱਕ ਲੈ ਸਕਦੇ ਆ ਇਹਨੂੰ।
ਜੀ ਜੀ
ਜੇ ਆਪਾਂ 5000 ਦੀ ਬੁਕਿੰਗ ਕਰਵਾ ਕੇ ਇਹਦਾ 3000 ਰੁਪਏ ਡਿਸਕਾਊਂਟ ਚੱਲ ਰਿਹਾ ਜੀ ਰੂਟਾਵੀਟਰ ਦਾ ਜੀ।
ਜੀ। ਆ ਰੋਟਾਵੇਟਰ, ਠੀਕ ਹੈ।
ਸਪੈਸ਼ਲ ਮਾਰਚ ਮਹੀਨੇ ਵਾਸਤੇ ਬਾਈ ਜੀ ਇਹ।
ਹੂੰ
ਜਿਵੇਂ ਆਪਣਾ 8 ਫੁੱਟਾ ਟੌਪ ਮਾਡਲ 97,000 ਰੁਪਏ ਦਾ ਜੀ, ਉਹ ਅੱਜ ਦੀ ਘੜੀ 94,000 ਰੁਪਏ ਦਾ ਬੁੱਕ ਹੋ ਰਿਹਾ ਜੀ।
ਜੀ।
ਜੇ ਕਿਸੇ ਨੇ ਲੈਣਾ ਤੇ ਜਾਂ ਬੁੱਕ ਕਰਵਾਉਣਾ, ਹੁਣ ਬਾਈ ਬਹੁਤ ਵਧੀਆ ਮੌਕਾ ਜ਼ਿਮੀਂਦਾਰਾਂ ਕੋਲੇ, ਇਹਨੂੰ ਆਫਰ ਦਾ ਲਾਭ ਉਠਾ ਸਕਦੇ ਨੇ।
ਹੂੰ ਹਾਂ, 31 ਮਾਰਚ ਤੱਕ ਦੱਸਿਆ ਨਾ ਬਾਈ ਤੁਸੀਂ?
ਹਾਂ, 31 ਮਾਰਚ ਤੱਕ ਜੀ।
31 ਮਾਰਚ ਤੱਕ ਆ, ਨੋਟ ਕਰ ਲਿਓ, ਦਿਨ ਥੋੜੇ ਹਨਾ। ਬੁਕਿੰਗ ਪਹਿਲਾਂ ਕਰਵਾ ਲਿਓ, ਭਾਵੇਂ 10 ਦਿਨ ਰੁੱਕ ਕੇ ਲੈ ਜਾਓ ਰੋਟਾਵੇਟਰ। ਤੇ ਜਿਵੇਂ ਬਾਈ ਮੈਂ ਰੋਟਾਵੇਟਰ ਵੀ ਦਿਖਾਉਣਾ ਨਾ ਤੁਹਾਨੂੰ, ਤੇ ਸਟਾਰਟਿੰਗ 'ਚ ਆਪਾਂ ਲੋਨ ਵਾਲੀ ਗੱਲ ਵੀ ਕਲੀਅਰ ਕਰ ਦਈਏ ਹਨਾ।
ਹਾਂਜੀ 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 ਬਾਈ ਜੀ, ਲੋਨ ਜੇ ਕੋਈ ਬਾਈ ਲੋਨ ਲੈਣਾ ਚਾਹੁੰਦਾ, ਕਿਤੇ ਵੀ ਬੈਠਾ ਹੈ, ਪੰਜਾਬ, ਹਰਿਆਣਾ, ਰਾਜਸਥਾਨ, ਲੋਨ ਮਿਲ ਜੂਗਾ ਜੀ।
ਜੀ ਜੀ ਜੀ
90% ਲੋਨ ਹੋ ਜਾਂਦਾ ਜੀ। ਠੀਕ ਹੈ ਬਾਈ ਜੀ, ਬਾਕੀ 10% ਅਮਾਉਂਟ ਉਹਨੂੰ ਆਪਦੀ ਪਹਿਲਾਂ ਭਰਨੀ ਪੈਂਦੀ ਹੈ।
ਜੀ
ਸਾਰਾ ਲੋਨ ਵੀ ਮਿਲ ਜਾਂਦਾ ਹੈ। ਜੇ ਕਿਸੇ ਨੂੰ ਕਿਤੇ ਵੀ ਮੰਗਵਾਉਣਾ ਹੈ, ਆਪਣੀ ਗੱਡੀ ਜਾਂਦੀ ਰਹਿੰਦੀ ਹੈ, ਕਿਰਾਇਆ ਵੰਡ ਕੇ ਪੈ ਜਾਂਦਾ, ਦੋ ਤਿੰਨ ਦੋ ਤਿੰਨ ਪੀਸ ਆਪਾਂ ਇਕੱਠੇ ਪਾ ਦਿੰਦੇ ਆ।
ਜੀ। ਹੂੰ ਜੀ,
ਪਹੁੰਚ ਵੀ ਹਰੇਕ ਏਰੀਏ 'ਚ ਜਾਂਦਾ ਜੀ, ਕੋਈ ਕਿਤੇ ਮਰਜ਼ੀ, ਆਲ ਇੰਡੀਆ ਕਿਤੇ ਮਰਜ਼ੀ ਮੰਗਾ ਲੈ ਜੀ।
ਜਿੱਥੇ ਤੱਕ ਮਰਜ਼ੀ ਜੀ,
ਆਪਣੇ ਫੋਰਨ ਤੱਕ ਵੀ ਜਾਂਦੇ ਆ ਬਾਈ ਜੀ, ਆਲ ਇੰਡੀਆ ਦਾ ਜਾਣਾ ਹੀ ਜਾਣਾ।
ਜਾਣਾ ਹੀ ਜਾਣਾ, ਬਿਲਕੁਲ।
ਹਾਂਜੀ ਹਾਂਜੀ
ਤੇ ਆਪਣੇ ਕੋਲੇ ਬਾਈ ਰੋਟਾਵੇਟਰ ਦੀ ਤਾਂ ਮੈਂ ਗੱਲ ਸ਼ੁਰੂ ਕੀਤੀ ਸੀ ਹਨਾ, ਰੋਟਾਵੇਟਰ ਤੋਂ ਇਲਾਵਾ SCR ਹੋਰ ਕਿਹੜੇ ਕਿਹੜੇ ਇੰਪਲੀਮੈਂਟ ਤਿਆਰ ਕਰਦੀ ਹੈ?
ਹਾਂਜੀ ਹਾਂਜੀ। SCR ਬਾਈ ਜੀ, ਜਿਵੇਂ ਤੋਤਾ ਹਲ ਹੋ ਗਏ ਜੀ, ਚੁੰਝੂ ਹਲ ਕਹਿ ਦਿੰਦੇ, ਤੋਤਾ ਕਹਿ ਦਿੰਦੇ ਕੁਛ ਏਰੀਏ 'ਚ ਜੀ।
ਹਾਂਜੀ ਜੀ ਜੀ,
ਠੀਕ ਹੈ ਜੀ, ਇਹ ਹੈਗੇ ਆਪਣੇ ਕੋਲੇ ਕੰਪਿਊਟਰ ਕਰਾਹਾ ਹੈਗਾ ਜੀ, ਇੱਕ ਸਪਰੇਅ ਪੰਪ ਜੀ, ਤਵੀ ਵਾਲਾ ਜੰਦਰਾ, A to Z ਆਪਾਂ ਖੇਤੀ ਵਾਲੇ ਸੰਦ ਬਣਾਉਣੇ ਆ ਜੀ, ਸਾਰੇ ਬਣਾਉਣੇ ਆ ਜੀ।
ਕੰਪਿਊਟਰ ਕਰਾ ਹੋ ਗਿਆ ਜੀ ਜੀ। ਸਾਰੇ ਬਣਾਉਣੇ ਆ ਹਨਾ? ਬਿਲਕੁਲ ਜੀ
ਹਲ ਵਗੈਰਾ ਵੀ ਹੈਗੇ ਨੇ, ਜੋ ਵੀ ਕੋਈ ਲੈਣ ਦਾ। ਇੱਕ ਬਾਈ ਜੀ ਆਪਣੇ ਕੋਲੋਂ 5 ਫੁੱਟ ਤੋਂ ਲੈ ਕੇ 12 ਫੁੱਟ ਤੱਕ ਹਰ ਮੌਕੇ ਤੇ ਹਰ ਵਕਤ ਤਿਆਰ ਹੈ ਪੀਸ ਆਪਣੇ ਕੋਲੇ ਰੋਟਾਵੇਟਰ ਜੀ।
ਜੀ। ਰੋਟਾਵੇਟਰ, ਰੋਟਾਵੇਟਰ, ਰੋਟਾਵੇਟਰ ਦੇ ਆਪਾਂ ਦਿਖਾਈਏ ਬਈ ਆਹ ਕਿੰਨੇ ਫੁੱਟਾ ਰੋਟਾਵੇਟਰ ਪਿਆ?
ਹਾਂਜੀ, ਇਹ 12 ਫੁੱਟ ਰੋਟਾਵੇਟਰ ਹੈ ਜੀ,
ਠੀਕ,
ਟੌਪ ਮਾਡਲ ਹੈ ਬਾਈ।
ਟੌਪ ਮਾਡਲ ਹੈ ਜੀ।
ਇਹ ਜਮਾ ਟੌਪ ਮਾਡਲ ਆ ਬਈ। ਠੀਕ, ਹਾਂ 12 ਫੁੱਟ ਹੋ ਗਿਆ ਤੇ ਜਿਵੇਂ ਬਈ ਮਤਲਬ ਇਹਨੂੰ ਲੈ ਕੇ ਜਾਣਾ ਹੋਵੇ ਤੇ ਫਿਰ ਹਿੱਸਾ ਲੱਗ ਗਿਆ ਨਾ ਟਰਾਲੀ ਟਾਈਪ।
ਅਟੈਚਮੈਂਟ ਇਹਦੇ ਹਾਂਜੀ ਹਿੱਸਾ ਲੱਗ ਗਈ। 12 ਫੁੱਟ ਰਸਤਾ ਹੁਣ ਥੋੜਾ ਜ਼ਿਆਦਾ ਕਵਰ ਕਰਦਾ, ਕਿ ਰਸਤੇ ਤੰਗੀ ਆ ਜਾਂਦੀ ਜੀ, ਤੇ ਮਾਂਗਰ ਪਾ ਕੇ ਲਿਜਾ ਸਕਦਾ ਜੀ ਆਪਾਂ ਇਹਨੂੰ।
ਹੂੰ। ਅੱਛਾ ਬਈ, ਤੇ ਇਹ ਕਿਹੜਾ ਟਰੈਕਟਰ ਜ਼ਿਆਦਾ ਮਤਲਬ ਖਿੱਚਦਾ ਹੈਗਾ ਇਹਨੂੰ?
ਹਾਂਜੀ, ਇਹਨੂੰ ਬਾਈ ਜੀ 70 HP tractor ਵਧੀਆ ਖਿੱਚ ਸਕਦਾ ਜੀ।
70 HP ਤੋਂ ਉੱਪਰ ਵਾਲਾ ਜਿਹੜਾ ਮੰਨ ਲਓ ਜਿਹੜਾ।
ਹਾਂ, ਉੱਪਰ ਵਾਲਾ ਜਿਹੜਾ ਮਰਜ਼ੀ ਲੈ ਲੈਣਾ ਜੀ, 70 HP tractor ਚਾਹੀਦਾ ਇਹਦੇ ਵਾਸਤੇ।
ਹੂੰ, ਬਿਲਕੁਲ। ਬਈ ਗੱਲ ਐਂ ਸੀ ਨਾ ਵੀ ਇਹਦੇ ਵਿੱਚ ਗੇਅਰ ਦੀ ਗੱਲ ਹੁੰਦੀ ਆ, ਗੇਅਰ ਕਹਿ ਦਿੰਦੇ ਵੀ ਕੰਪਨੀ ਦਾ ਆਪਾਂ ਵਧੀਆ ਚਾਹੀਦਾ ਹੁੰਦਾ, ਇਹ ਤੁਸੀਂ ਕਿਹੜਾ ਗੇਅਰ ਲਾਉਂਦੇ ਇਹਦੇ ਵਿੱਚ?
ਹਾਂਜੀ ਹਾਂਜੀ, ਸੋਨੂੰ ਬਾਈ ਜੀ ਆਪਾਂ ਇਹਦੀ ਸਾਰੀ ਦੱਸਦੇ ਹਾਂ ਜੀ।
ਹਾਂਜੀ
ਇਹਦਾ ਗੇਅਰ ਆਪਾਂ GN ਦਾ 13 23 ਦਾ ਮਲਟੀ ਸਪੀਡ ਲਾ ਰਹੇ ਹਾਂ ਜੀ, ਜਿਹੜਾ ਅੱਜ ਦੀ ਘੜੀ ਟੌਪ ਦਾ ਗੇਅਰ ਹੈ ਜੀ, ਇੱਕ ਨੰਬਰ ਬ੍ਰਾਂਡ ਹੈ ਜੀ।
ਜੀ ਜੀ ਜੀ।
ਇਹਦੀ 1.5 ਸਾਲ ਦੀ ਗਰੰਟੀ ਹੈ ਜੀ ਆਪਣੀ ਗੇਅਰ ਦੀ, ਸਾਰੇ ਰੂਟਾਵੀਟਰ ਦੀ 1 ਸਾਲ ਦੀ ਹੈ।
1.5 ਸਾਲ ਜੀ ਜੀ
ਤਵੀ ਕ੍ਰਾਸ ਦੀ ਗਰੰਟੀ ਨਹੀਂ ਵੀਰ ਜੀ, ਉਹ ਤਵੀ ਕ੍ਰਾਸ ਆਏ ਹੋ ਜਾਂਦਾ ਕਈ ਵਾਰ ਵੱਟ ਚੜ ਕੇ ਤਵੀ ਟੁੱਟ ਗਈ ਜਾਂ ਕ੍ਰਾਸ ਨੂੰ ਆਪਾਂ ਗਰੀਸ ਨਾ ਕਰਾਂਗੇ, ਉਹ ਗਰੰਟੀ ਹੈ।
ਜੀ ਜੀ
ਜਿਹੜੀ ਆਪਾਂ ਗਰੰਟੀ ਦਿੰਦੇ ਇਕੱਲਾ ਕਹਿੰਦੇ ਨਹੀਂ ਵੇਚਣ ਦੇ ਮਾਰੇ, ਅੱਜ ਦੀ ਆਪਾਂ ਘੜੀ ਆਪਾਂ ਵੇਚਣ ਦੇ ਮਾਰੇ ਕਹੀ ਜੇ, ਜਿਹੜੀ ਗਰੰਟੀ ਦਿੰਦੇ ਆ ਆਲ ਇੰਡੀਆ 'ਚ ਆਪਣੀ ਸਰਵਿਸ ਆ ਜੀ।
ਜੀ ਬਾਈ, ਜਿੱਥੇ ਵੀ
ਜਿੱਥੇ ਵੀ ਕੋਈ ਦਿੱਕਤ ਆ ਗਈ ਬਾਈ ਜੀ ਫੋਨ ਮਾਰੋ, ਤੁਹਾਨੂੰ ਜੇ ਹੋ ਸਕਦਾ 12 ਘੰਟਿਆਂ ਦੀ ਕੋਸ਼ਿਸ਼ ਕਰਾਂਗੇ, ਨਹੀਂ 24 ਘੰਟੇ ਤੁਹਾਡਾ ਮਸਲਾ ਹੱਲ ਹੋਊਗਾ।
ਜੀ। ਹੂੰ, ਹੋਊਗਾ ਬਿਲਕੁਲ
ਹਾਂਜੀ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ, ਜੇ ਬਲੇਡ ਵੀ ਟੁੱਟਦਾ ਜੀ ਉਹਦੀ ਵੀ 1 ਸਾਲ ਦੀ ਗਰੰਟੀ ਹੈ ਆਪਣੀ।
ਜੀ।
ਜੇ ਕੋਈ ਟੁੱਟਦਾ ਵਿੰਗਾ ਹੁੰਦਾ ਉਹਦੀ 1 ਸਾਲ ਦੀ ਹੈ।
ਹੂੰ ਜੀ। ਤੇ ਹਾਂਜੀ ਹਾਂਜੀ ਜੀ, ਮਕੈਨੀਕਲ ਆ ਬਾਈ।
ਦੂਜੀ ਗੱਲ ਬਾਈ, ਜਿਹੜੀਆਂ ਸੀਲਾਂ ਸਾਰੇ ਰੋਟਾਵੇਟਰਾਂ ਦੀ ਆਪਣੀ ਸੀਲਾਂ ਜਿਹੜੀਆਂ ਉਹ ਮਤਲਬ ਮਕੈਨੀਕਲ ਹੋਣਗੀਆਂ। ਹਾਂਜੀ ਹਾਂਜੀ ਬਾਈ।
ਇਹਦਾ ਮਤਲਬ ਖਾਸੀਅਤ ਕੀ ਹੁੰਦੀ ਆ ਵੀ?
ਇਹ ਬਾਈ ਡਬਲ ਸੀਲ ਹੋ ਜਾਂਦੀ ਆ, ਇਹਨੂੰ ਮੈਗਨੇਟ ਹੁੰਦਾ ਇਹ 'ਚ, ਮਤਲਬ ਇਹਦੇ ਖਰਾਬ ਹੋਣ ਦੇ ਬਹੁਤ ਘੱਟ ਚਾਂਸ ਹੁੰਦੇ ਬਾਈ।
ਡਬਲ ਸੀਲ ਹੋ ਗਈ ਹੈ ਨਾ, ਮੈਗਨੇਟ।
ਇਹ
ਠੀਕ ਹੈ। ਤੇ ਜਿਵੇਂ ਆਮ ਆਪਣਾ ਲੀਕ ਹੁੰਦੀਆਂ, ਲੀਕ ਲੂਕ ਨਹੀਂ ਕਰਦੀਆਂ।
ਨਹੀਂ ਹੁੰਦੇ ਬਾਈ। ਨਹੀਂ,
ਠੀਕ ਹੈ। ਤੇ ਇਹ ਤੋਂ ਬਈ 12 ਫੁੱਟਾ ਹੋ ਗਿਆ, ਆਪਣੇ ਕੋਲੇ ਹੋਰ ਵੀ ਪਏ ਛੋਟੇ ਪੀਸ, ਉਹ ਵੀ ਦਿਖਾਈ ਹੈ ਹਨਾ।
ਸਾਰੇ ਜੀ, ਸਾਰੇ ਆ ਜੀ। ਹਾਂਜੀ ਬਾਈ।
ਹਾਂ, ਤੇ ਬਈ ਬਾਕੀ ਨਾ ਮੈਂ ਨੰਬਰ ਦਿੱਤਾ ਹੋਇਆ ਸਕਰੀਨ ਤੇ, ਤੇ ਜਿਹੜੇ ਆਫਰ ਆ ਉਹ ਬਾਈ ਨੇ ਦੱਸੇ ਹੋਏ ਆ ਹਨਾ, ਜਿਹੜੇ ਡਿਸਕਾਊਂਟ ਚੱਲ ਰਹੇ ਆ, ਦਿਨ ਥੋੜੀ ਰਹਿੰਦੇ ਆ। ਜੇ ਤੁਸੀਂ ਮੰਨ ਲਓ ਵੀ ਰੁੱਕ ਕੇ ਲੈਣਾ ਰੋਟਾਵੇਟਰ ਤਾਂ ਬੁੱਕ ਕਰਵਾ ਦਿਓ, 31 ਮਾਰਚ ਤੱਕ ਆ ਜਿਹੜੇ ਆਫਰ ਹੈ। ਤੇ ਆਹ ਬਈ ਕਿੰਨੇ ਫੁੱਟਾ ਇਹ?
ਇਹ 8 ਫੁੱਟ ਆ ਬਾਈ।
8 ਫੁੱਟਾ। ਜ਼ਿਆਦਾ ਤਾਂ ਬਈ ਆਪਣੇ ਜਿਵੇਂ ਆਮ ਦੇਖੀ 8 ਫੁੱਟਾ ਹੀ ਚੱਲਦੇ ਆ ਨਾ, ਜੇ ਟਰੈਕਟਰ ਦੀ ਰਿਕੁਆਇਰਮੈਂਟ ਆ, ਜਿਵੇਂ ਟਰੈਕਟਰ ਵੱਡਾ ਤਾਂ ਉਹ ਵੱਡੇ ਵਾਲਾ ਲੈ ਜਾਂਦਾ।
ਹਾਂਜੀ, 8 ਫੁੱਟਾ ਕਾਮਨ ਆ ਬਾਈ। ਹਾਂ ਹਾਂ ਹਾਂਜੀ ਹਾਂ, ਕਿਉਂਕਿ ਜ਼ਿਆਦਾਤਰ ਆਪਣੇ ਜਿਹੜੇ ਟਰੈਕਟਰ ਆ ਬਈ ਉਹ 45 ਤੋਂ 50 HP ਆ, ਤੇ ਉਹਨਾਂ ਵਾਸਤੇ ਸਾਰਿਆਂ ਤੋਂ ਬੈਸਟ ਹੈ।
ਹਾਂਜੀ, ਬੈਸਟ ਆ ਬਿਲਕੁਲ।
ਹਾਂਜੀ ਹਾਂ
ਤੇ ਇਹ ਵੀ ਮਿਲ ਜਾਂਦੇ ਆ ਬਈ ਆਪਣਾ ਖਾਦ ਵਾਲੇ ਸਪਾਈਡਰ ਕਹਿ ਦਿੰਦੇ ਆ ਕਿ।
ਹਾਂਜੀ ਬਾਈ। ਹਾਂਜੀ ਆ ਬਾਈ। ਇਹ ਖਾਦ ਵਾਲਾ ਸਪਾਈਡਰ ਆ ਬਾਈ, ਇਹ ਟੋਟਲੀ ਸਟੀਲੀ ਆ।
ਹਾਂਜੀ, ਸਟੀਲੀ ਆ ਬਈ।
ਹਾਂਜੀ ਹਾਂਜੀ।
ਇਹਦਾ ਕੀ ਖਾਸੀਅਤ ਰਹਿੰਦੀ ਹੈ ਬਈ ਸਟੀਲੀ ਦੀ?
ਜਿਵੇਂ ਕਿ ਬਾਈ ਲੋਹੇ ਨੂੰ ਨਾ ਖਾਦ ਜਿਹੜੀ ਯੂਰੀਆ ਖਾ ਜਾਂਦੀ ਆ, ਇਹ ਲੰਮਾ ਲੰਮਾ ਸਮਾਂ ਖਰਾਬ ਨਹੀਂ ਹੁੰਦਾ ਇਹ, ਠੀਕ ਹੈ ਨਾ।
ਹਾਂਜੀ ਜੀ ਜੀ
ਦੂਜਾ ਇਹਦੇ ਟਾਇਰ ਵਗੈਰਾ ਲੱਗੇ ਆ, ਇਹਨੂੰ ਇੱਕ ਇੱਕ ਥਾਂ ਤੋਂ ਦੂਜੀ ਥਾਂ ਲਿਜਾਣਾ ਬਹੁਤ ਆਸਾਨ ਆ।
ਜੀ। ਵੀ ਆਪਾਂ ਨੂੰ ਚੱਕਣਾ ਕਰਨਾ ਨਹੀਂ ਪੈਣਾ ਕਿ ਜੇ ਟਰੈਕਟਰ ਤਾਂ ਆਪਾਂ ਨਹੀਂ ਜੋੜਿਆ ਤਾਂ ਪਾਸੇ ਰੱਖ ਸਕਦੇ ਆ
ਹਾਂਜੀ ਹਾਂਜੀ ਹਾਂ ਹਾਂ ਹਾਂ। ਬਾਕੀ ਫਿਰ ਬਾਈ ਇਹ 50 ਫੁੱਟ ਥਾਂ ਕਵਰ ਕਰਦੀ ਇੱਕ ਵਾਰੀ 'ਚ।
ਇੱਕ ਵਾਰੀ ਚ, ਫਿਰ ਤਾਂ ਵੀ ਮਤਲਬ ਕੰਮ ਮਿੰਟਾਂ ਸਕਿੰਟਾਂ 'ਚ ਹੀ ਹੋ ਜਾਂਦਾ ਹੈਗਾ ਕਹਿ ਲਈਏ।
ਹਾਂ ਹਾਂ, ਮਿੰਟਾਂ ਸਕਿੰਟਾਂ ਦਾ ਕੰਮ ਆ।
ਹਾਂ, ਤੇ ਬਾਈ 7 ਗੱਟੇ, 7 ਗੱਟੇ ਦਾ ਹਿਸਾਬ ਲਾ ਲਓ ਬਾਈ ਹਨਾ, ਤੇ ਇੱਕ ਵਾਰੀ ਚ ਆਪਣਾ ਕਹਿ ਲਓ ਵੀ ਜਿਹੜਾ ਵੱਡਾ ਵਾਹਣ ਉਹ ਤਾਂ ਨਿਬੜ ਹੀ ਜਾਣਾ ਹੈਗਾ।
ਤੇ 7 ਗੱਟੇ 'ਚ ਖਾਦ ਪੈਂਦੀ ਹੈ ਬਾਈ। ਹਾਂਜੀ ਹਾਂਜੀ ਹਾਂਜੀ।
ਤੇ ਬਾਈ ਇਸ ਤੋਂ ਇਲਾਵਾ ਆਪਣੇ ਬਾਈ ਹੋਰ ਕਿਹੜੇ ਕਿਹੜੇ ਆ ਜਿਹੜੇ ਤਿਆਰ ਕਰਦੇ ਆ, ਜਿਵੇਂ ਅੰਦਰ ਮੈਂ ਦੇਖਿਆ ਸੀਗਾ।
ਜਿਵੇਂ ਉਹ ਜੰਦਰਾ ਹੈਗਾ ਜੀ ਆਪਣੇ ਕੋਲੇ, ਤਵੀ ਵਾਲਾ ਜੰਦਰਾ,
ਹਾਂਜੀ, ਅੱਛਾ, ਆਹ ਤਵੀ ਵਾਲਾ ਜਿੰਦਰਾ ਮੈਂ ਜਿਵੇਂ ਦੇਖਿਆ ਬਈ, ਆਮ ਤਾਂ ਨਟ ਲੱਗੇ ਹੁੰਦੇ ਹੈਗੇ ਤੇ ਇਹਦੀ ਨਟਾਂ ਵਾਲਾ ਸਿਸਟਮ ਹੈ ਨਹੀਂਗਾ ਇਹਦਾ ਕੀ?
ਹਾਂ, ਇਹਦੇ ਕਿੱਲੀਆਂ ਪੈਂਦੀਆਂ ਬਾਈ, ਕਿੱਲੀਆਂ ਨਾਲ ਐਡਜਸਟਮੈਂਟ ਹੁੰਦੀ ਹੈ ਇਹਦੀ।
ਅੱਛਾ, ਠੀਕ ਹੈ ਬਾਈ।
ਇਹਨੂੰ ਅੱਗੇ ਪਿੱਛੇ ਕਰਨਾ ਹੋਵੇ ਜਾਂ ਇਹਦੀ ਸਾਈਡ ਘੁਮਾ ਕੇ ਲਾਉਣੀ ਹੋਵੇ ਆਪਾਂ, ਬਹੁਤ ਆਸਾਨ ਆ।
ਅੱਛਾ, ਆਮ ਜੇ ਕਈ ਵਾਰੀ ਆਪਾਂ ਨੂੰ ਨਾ ਚਾਬੀਆਂ ਚੱਕਣੀਆਂ ਪੈਂਦੀਆਂ ਤੇ ਉਹ ਖੋਲ੍ਹਣਾ ਕਰਨਾ ਬੜਾ ਔਖਾ ਹੈਗਾ ਹਨਾ।
ਹਾਂ ਬਿਲਕੁਲ, ਹਾਂਜੀ ਹਾਂਜੀ ਬਾਈ,
ਤੇ ਜੇ ਆਪਾਂ ਮਤਲਬ ਜਿਹੜੇ ਹਿਸਾਬ ਨਾਲ ਐਡਜਸਟਮੈਂਟ ਕਰਨੀ ਆ, ਵੱਟ ਵੱਡੀ ਛੋਟੀ ਕਰਨੀ ਆ ਜਾਂ ਵੱਟ ਦੇ ਨਾਲ ਮਿੱਟੀ ਲਾਉਣੀ ਆ, ਤਾਂ ਉਹ ਇੱਕ ਬੰਦਾ ਹੀ ਕੰਮ ਬੜੇ ਆਰਾਮ ਨਾਲ ਕਰ ਸਕਦਾ ਹੈਗਾ। ਤੇ ਆ ਇੱਥੋਂ ਜਿਹੜਾ ਆਰਾਮ ਨਾਲ ਇਹਨੂੰ ਖੋਲ੍ਹ ਲੈਣਾ ਹੈਗਾ, ਨਾ ਕੋਈ ਚਾਬੀ ਦੀ ਲੋੜ ਹੈਗੀ।
ਹਾਂਜੀ ਹਾਂਜੀ ਹਾਂ। ਬਾਕੀ ਜਿਹੜੇ ਆਪਣੇ ਜਿੰਨੇ ਵੀ ਸੰਦ ਆ ਬਾਈ, ਸਾਰਿਆਂ ਦੇ ਰੇਟ ਬਹੁਤ ਜੈਨੂਅਨ ਨੇ।
ਹਾਂਜੀ, ਠੀਕ ਹੈ ਬਾਈ।
ਜਿਵੇਂ ਆਹ ਆਪਣਾ ਜਿੰਦਰਾ ਹੈਗਾ, ਇਹ ਟੌਪ ਮਾਡਲ 'ਚ ਆਪਾਂ ਨੂੰ ਹੈਗਾ 25,000 ਰੁਪਏ ਦਾ।
ਹਾਂਜੀ, 25,000 ਦਾ, ਠੀਕ ਹੈ।
ਹਾਂ, ਇਹਦੇ 'ਚ ਵੀ ਆਪਾਂ ਮੇਲੇ ਤੇ ਡਿਸਕਾਊਂਟ ਕਰਾਂਗੇ।
ਮੇਲੇ ਤੇ ਜਿਹੜਾ ਬਠਿੰਡੇ ਆਪਣੇ
ਹਾਂ, ਸਾਰਾ ਮਤਲਬ ਇਸ ਮਹੀਨੇ ਸਾਰੇ ਇਹ 'ਚ ਹੋਊਗਾ, ਡਿਸਕਾਊਂਟ ਹੋਊਗਾ।
ਜਾਂ ਜਿਹੜੇ ਮੇਲੇ ਆਉਣਗੇ, ਠੀਕ ਹੈ।
ਹਾਂ ਹਾਂਜੀ ਹਾਂ। ਇਵੇਂ ਕਰ ਆਪਣਾ ਜਿਹੜਾ ਖਾਦ ਵਾਲਾ ਬਾਈ, ਉਹ 40,000 ਰੁਪਏ ਦਾ।
ਖਾਦ ਵਾਲਾ, ਠੀਕ ਹੈ ਬਾਈ, 40,000 ਰੁਪਏ ਦਾ।
ਹਾਂ, ਜਿਹੜਾ ਟੌਪ ਮਾਡਲ ਆ।
ਬਾਈ ਰੇਟ ਪੁੱਛ ਕੇ ਜੇ ਬੰਦਾ ਇੱਥੇ ਆ ਜੇ, ਨਿਰਾਸ਼ ਤਾਂ ਨਹੀਂ ਹੁੰਦਾ ਵੀ ਅੱਜ ਵੀਡੀਓ 'ਚ ਕਹੇ ਵੀ 40,000 ਦਾ ਤੇ ਵੀ ਆਖੇ ਵੀ ਹਾਂ ਵੀ ਇੱਥੇ ਜਿਹੜਾ ਰੇਟ ਆਪਾਂ ਨੂੰ ਬਹੁਤ ਜਾਇਜ਼ ਮਿਲ ਰਿਹਾ।
ਨਹੀਂ ਬਾਈ, ਨਹੀਂ ਨਹੀਂ, ਹਾਂ ਹਾਂ, ਹਾਂਜੀ ਹਾਂਜੀ ਬਾਈ, ਇਹਦੇ 'ਚੋਂ ਵੀ ਬਾਈ ਆਪਾਂ ਡਿਸਕਾਊਂਟ ਕਰ ਦਿਆਂਗੇ।
ਹਾਂ, ਅੱਛਾ, ਇਹਦੇ 'ਚ ਵੀ ਡਿਸਕਾਊਂਟ ਹੋ ਜਾਣਾਗਾ। ਤੇ ਬਈ ਆਹ ਜਿਵੇਂ ਸਪਰੇਅ ਵਾਲੇ ਵੀ ਤਿਆਰ ਕਰਦੇ ਆ ਨਾ ਤੁਸੀਂ?
ਹਾਂਜੀ ਹਾਂਜੀ ਬਾਈ, ਹਾਂਜੀ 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 ਬਾਈ।
ਠੀਕ ਹੈ। ਤੇ ਉਹ ਸਾਹਮਣੇ ਬਈ ਜਿਹੜਾ ਆਸ਼ਾ ਲਾਇਆ ਹੋਇਆ, ਵੀਲ ਵਗੈਰਾ ਲਾਏ ਹੋਏ, ਇਹ ਵੀ ਦੂਜਾ ਜਿਹੜਾ ਬੂਮ ਸਪਰੇਅਰ।
ਇਹ ਬਾਈ ਬੂਮ ਸਪਰੇਅਰ ਬਣਾਉਣੇ ਆਪਾਂ।
ਠੀਕ ਹੈ,
ਹਾਂ, ਸਾਰੇ ਟਰੈਕਟਰਾਂ ਦੀ ਲੱਗ ਜਾਂਦੇ ਆ।
ਠੀਕ ਹੈ।
ਕਈ ਵੀਰ ਕਹਿੰਦੇ ਆ ਵੀ ਸਾਡੇ ਕੋਲੇ 4 ਵੀਲ ਹੈ ਨਹੀਂ ਟਰੈਕਟਰ, ਤੇ ਇਹ ਬਾਈ ਸਾਰੇ ਟਰੈਕਟਰਾਂ ਦੀ ਲੱਗ ਜਾਂਦੇ ਆ।
ਹਾਂਜੀ ਹਾਂਜੀ। ਮੈਂ ਤਾਂ ਬਈ ਐਵੇਂ ਕਹਾਂ, ਵੱਡੇ ਜਿਹੜੇ ਹੋਰ ਟਰੈਕਟਰ ਲੱਗਿਆ ਦੇਖਿਆ, ਪਹਿਲੀ ਵਾਰ ਆਇਸ਼ਰ ਦੇ ਲੱਗਿਆ ਦੇਖਿਆ ਹੈਗਾ ਆਹ।
ਹਾਂਜੀ ਹਾਂਜੀ ਬਾਈ,
ਤੇ ਇਹਦੇ ਵਿੱਚ ਬਈ ਫਰੰਟ ਲੱਗ ਜਾਣਾ ਬੂਮ ਜਿਹੜਾ?
ਹਾਂਜੀ ਬਾਈ, ਇਹਦੇ ਬੂਮ ਇਹਦੇ ਫਰੰਟ ਲੱਗਣਾ, ਸੀਟ ਵਾਲੀ ਜਗ੍ਹਾ ਤੇ ਇਹਦੇ ਟੈਂਕੀ ਆ ਜਾਣੀ ਆ।
ਹਾਂਜੀ, ਟੈਂਕੀ ਆ ਜਾਣੀ, ਮਡਗਾਰਡ ਲੈ ਕੇ ਜਾਂਦੇ ਟਾਇਰ ਸਾਰਾ ਕੁਝ, ਤੇ ਇਹ ਪਿੱਛੇ ਪੈ ਜਾਣਾ।
ਹਾਂਜੀ ਹਾਂਜੀ ਹਾਂ, ਤੇ ਖਾਦ ਵਾਲਾ ਦੇ ਪਿੱਛੇ ਪੈਣਾ ਬਾਈ।
ਤੇ ਜਿਹੜੇ ਟਾਇਰ ਆ ਬਈ ਆਪਾਂ ਕਹਿ ਦਿੰਦੇ ਆ ਹਨਾ, ਇਹ ਮਿਲ ਜਾਂਦੇ ਆ ਆਪਣੇ ਕੋਲੋਂ ਵੀ
ਹਾਂਜੀ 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 ਹਾਂਜੀ। ਟਾਇਰ ਬਾਈ ਆਪਣੇ ਕੋਲੇ ਸਾਰੇ ਸਾਈਜ਼ ਹੀ ਮਿਲ ਜਾਂਦੇ ਆ, ਜਿਵੇਂ ਕਿ 1300 1800, 2100 1600, ਇਹ ਆਮ ਚੱਲਦੇ ਆ, ਇਹ ਸਾਈਜ਼ ਆਪਣੇ ਕੋਲ ਮਿਲ ਜਾਂਦੇ ਆ।
ਸਾਰੇ ਸਾਈਜ਼? ਜੀ ਜੀ, ਆਮ ਚੱਲਦੇ ਆ, ਠੀਕ ਹੈ। ਤੇ ਇਹਦਾ ਕੀ ਸਮਾਂ ਰਹਿੰਦਾ ਬਈ ਬੁਕਿੰਗ ਵਗੈਰਾ ਦਾ ਕਿਵੇਂ ਆ, ਜਾਂ ਕਿੰਨਾ ਟਾਈਮ ਲੱਗ ਜਾਂਦਾ ਇਹਨੂੰ
ਇਹਨੂੰ ਬਾਈ 4 ਤੋਂ 6 ਦਿਨ ਇਹਨੂੰ ਲੱਗਦੇ ਆ ਇਹਦੀ ਫਿਟਿੰਗ ਤੇ ਪ੍ਰੋਪਰ।
ਫਿਟਿੰਗ ਤੇ?
ਹਾਂ,
ਠੀਕ ਹੈ। ਤੇ ਇਹਦਾ ਜਿਵੇਂ ਬਈ ਹੁਣ ਆਇਸ਼ਰ ਤਿਆਰ ਕੀਤਾ ਹਨਾ, ਇਹਦੀ ਹਾਈਟ ਵਗੈਰਾ ਵੀ ਕਿੰਨਾ ਸਪਰੇਅ ਕਰੂਗਾ ਇਹ?
ਇਹ ਬਾਈ 50 ਤੋਂ 60 ਫੁੱਟ ਥਾਂ ਕਵਰ ਕਰੂਗਾ।
50 ਤੋਂ 60 ਫੁੱਟ, ਠੀਕ ਹੈ।
ਹਾਂ, ਨਾਲੇ ਖਾਦ ਦਾ ਤੇ ਨਾਲੇ ਸਪਰੇਅ ਦਾ।
ਟੈਂਕੀ ਬਈ ਕਿੰਨੇ ਲੀਟਰ ਵਾਲੀ ਰਹਿ ਜਾਂਦੀ ਹੈ ਇਹ 'ਚ?
ਟੈਂਕੀ ਦੇ 800 ਲੀਟਰ ਆ ਬਾਈ।
800। ਉਹ ਤਾਂ ਮਤਲਬ ਜਿਵੇਂ ਟਰੈਕਟਰ ਅਲੱਗ-ਅਲੱਗ ਰਿਕੁਆਇਰਮੈਂਟ ਆ, ਜੇ ਛੋਟੀ ਰਖਾਉਣੀ ਤਾਂ ਛੋਟੀ ਵੀ ਰਖਾ ਸਕਦਾ।
ਹਾਂਜੀ ਹਾਂਜੀ ਹਾਂ, ਛੋਟੀ ਵੀ ਲੱਗ ਜਾਂਦੀ ਹੈ।
ਤੇ ਇਹਦੇ ਪਿੱਛੇ ਬਈ ਖਾਦ ਵਾਲਾ ਵੀ ਲੱਗ ਜਾਂਦਾ ਕਿ
ਹਾਂਜੀ ਹਾਂਜੀ, ਇਹਦੇ ਨਾਲ ਹੀ ਹੋਣਾ ਫਿੱਟ ਫਿੱਟ।
ਹੁਣ ਇਹਦੇ ਨਾਲ ਖਾਦ ਵਾਲਾ ਵੀ ਲੱਗੂਗਾ?
ਹਾਂਜੀ, ਲੱਗਣਾ ਹੀ ਖਾਦ ਉਹਦੇ ਨਾਲ।
ਠੀਕ ਆ। ਉਹ ਮੰਨ ਕੇ ਚਲੋ ਤਾਂ ਆਪਸ਼ਨਲ ਹੁੰਦੀ ਆ ਨਾ, ਕਿਸੇ ਨੇ ਨਹੀਂ ਲਵਾਉਣਾ ਤਾਂ ਉਹ ਵੀ ਹੈ।
ਹਾਂਜੀ ਹਾਂਜੀ ਬਾਈ, ਹਾਂ।
ਹਾਂ, ਤੇ ਬਈ ਆ ਵੀ ਆ, ਜੇ ਤੁਸੀਂ ਲਵਾਉਣੇ ਆ ਹਨਾ, ਜਿਵੇਂ ਬੂਮ ਸਪਰੇਅਰ ਆ ਜਿਹੜਾ ਤਿਆਰ ਕਰਵਾਉਣਾ ਤੁਸੀਂ, ਤਾਂ ਟਰੈਕਟਰ ਵਾਲਾ ਉਹ ਵੀ ਕਰਵਾ ਸਕਦੇ ਆ, ਜੇ ਇਕੱਲੇ ਟਾਇਰ ਚਾਹੀਦੇ ਆ ਤੁਹਾਨੂੰ।
ਜਿਹੜੇ ਬਾਈ ਇਹਦੇ ਸਪੇਸਰ ਨੇ, ਉਹ ਬਹੁਤ ਹੈਵੀ ਲਾਉਣੇ ਆਪਾਂ।
ਹਾਂਜੀ। ਅੱਛਾ ਬਈ, ਆਮ ਨਹੀਂ ਤਾਂ।
ਹਾਂ ਹਾਂ, ਇਹਨਾਂ ਸਪੇਸਰਾਂ ਦੀ 5 ਸਾਲ ਦੀ ਗਾਰੰਟੀ ਆਪਾਂ ਲਿਖ ਕੇ ਦਿੰਦੇ।
ਠੀਕ ਹੈ, 5 ਸਾਲ ਦੀ ਹੈ ਬਈ, ਤੇ ਇਹਨੂੰ ਕੋਈ ਚੱਕਰ ਹੀ ਨਹੀਂ ਨਾ, ਹੈਵੀ ਦੇ ਵਿੱਚ ਆ। ਤੇ ਬਾਕੀ ਤੁਸੀਂ ਆਹ ਦੇਖ ਹੀ ਲਿਆ ਹਨਾ ਸਿਸਟਮ ਸਾਰਾ। ਤੇ ਬਈ ਇੱਕ ਜਿਹੜਾ ਦੂਜਾ ਲੱਗਿਆ ਹੋਇਆ ਸਾਹਮਣੇ ਟਰੈਕਟਰ ਮਗਰੀ ਆਪਾਂ ਪਾ ਕੇ ਜਾਣਾ ਹੁੰਦਾ, ਜਿਵੇਂ ਰੱਸਾ ਪੈਪ ਖਿੱਚਦੇ ਆ, ਤੇ ਇਹਦੇ ਬਾਰੇ ਦੱਸੋ ਬਈ ਇਹ ਕਿੰਨੇ ਕੁ ਦਾ ਬਹਿ ਜਾਂਦਾ?
ਹਾਂਜੀ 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 ਬਾਈ।
ਤੇ ਅੱਛਾ ਬਈ,
ਇਹ ਬਾਈ 60,000 ਰੁਪਏ ਦਾ।
ਇਹਦੇ ਉੱਪਰ 1.5 ਕਿੱਲੇ ਦੀ ਪਾਈਪ ਨਾਲ ਦਿੰਨੇ ਆਪਾਂ।
1.5 ਕਿੱਲੇ ਦੀ?
ਹਾਂ, ਨਾਲ ਗਨ ਹੁੰਦੀ ਹੈ।
ਠੀਕ ਹੈ ਬਾਈ।
ਸਾਰੀ ਪਾਈਪ ਜਿਹੜੀ ਜਾਸਨ ਕੋਰੀਆ ਦੀ ਹੋਊ, ਵਿਕਟਰ ਦੀ ਗਨ ਹੋਊ।
ਹਾਂਜੀ।
ਤੇ ਬੀਟੋ ਦਾ 100 ਨੰਬਰ ਵਾਲਾ ਪੰਪ ਹੋਊ।
ਪੰਪ ਹੋਊਗਾ।
ਹਾਂ।
ਠੀਕ ਹੈ।
ਆਪਣੇ ਆਪ ਇਹ ਬਾਈ ਪਾਈਪ ਇਕੱਠੀ ਕਰਦਾ।
ਜੀ।
ਇਹਦੇ ਦਵਾਈ ਘੋਲ, ਆਪਣੇ ਆਪ ਦਵਾਈ ਘੋਲਦਾ ਹੈ।
ਜੀ।
ਪਲੱਸ ਆਪਣੇ ਆਪ ਇਹਦੇ 'ਚ ਪਾਣੀ ਭਰਦਾ।
ਆਪਣੇ ਆਪ ਹੀ ਆ ਸਾਰਾ ਕੁਝ, ਵੀ ਬੰਦੇ ਨੂੰ ਇੰਨਾ ਉਹ ਕਰਨ ਦੀ ਲੋੜ ਨਹੀਂ।
ਹਾਂ,
ਉਧਰ ਪੰਪ ਵਗੈਰਾ ਸਾਰਾ ਪੰਪ ਥਰੂ ਹੀ ਹੁੰਦਾ ਹੋਊਗਾ ਨਾ ਬਾਈ?
ਹਾਂਜੀ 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 ਬਾਈ, ਸਾਰਾ ਕੁਛ। ਹਾਂਜੀ।
ਹੂੰ।
ਹਾਂ,
ਤੇ ਬਾਕੀ ਬਾਈ ਹੋਰਾਂ ਦਾ ਮੈਂ ਨੰਬਰ ਦਿੱਤਾ ਹੋਇਆ ਨਾ, ਤੇ
ਇਹ ਤੇ ਵੀ ਬਾਈ 3000 ਰੁਪਏ ਡਿਸਕਾਊਂਟ ਆ ਮੇਲੇ ਕਰਕੇ।
ਇਹਦੇ ਤੇ ਵੀ ਚੱਲ ਰਿਹਾ ਬਾਈ।
ਹਾਂਜੀ ਹਾਂਜੀ ਬਾਈ,
ਲੈ ਵੀ ਆ ਵੀ ਨੋਟ ਕਰ ਲਿਓ ਹਨਾ, ਰੋਟਾਵੇਟਰ ਦਾ ਆਪਾਂ ਦੱਸਿਆ ਸੀਗਾ ਤੇ ਇਹ ਤੇ ਵੀ 3000 ਡਿਸਕਾਊਂਟ ਦੇ ਰਹੇ ਹੋ। ਇਹ ਵੀ 31 ਮਾਰਚ ਤੱਕ ਹੀ ਹੈ ਬਾਈ?
ਇਹ ਵੀ 31 ਮਾਰਚ ਤੱਕ ਬਾਈ।
31 ਮਾਰਚ ਆ ਬਈ, ਦਿਨ ਥੋੜ੍ਹੀ ਰਹਿ ਗਿਆ ਹਨਾ। ਤੇ ਇਹ ਵੀ ਪਹਿਲਾਂ ਬਾਈ ਬੁੱਕ ਕਰਵਾ ਸਕਦਾ?
ਹਾਂਜੀ ਹਾਂਜੀ ਬਾਈ, ਕਰਵਾ ਸਕਦਾ।
ਠੀਕ ਹੈ। ਤੇ ਬਾਈ ਕੋਈ ਹੋਰ ਕੋਈ ਜਾਣਕਾਰੀ ਜਿਹੜੀ ਰਹਿੰਦੀ ਹੋਵੇ ਆਪਣੇ ਤੋਂ ਰਹਿ ਗਈ ਹੋਵੇ?
ਹੁਣ ਤਾਂ ਬਾਈ ਜੀ ਆਪਣਾ ਸਾਰੇ ਨਾ ਅਸੀਂ ਵੀ ਡਿਸਕਾਊਂਟ ਵਾਲਾ ਕੰਮ ਹੀ ਆਪਣਾ, ਅਸੀਂ ਆਪ ਜ਼ਿਮੀਂਦਾਰ ਹਾਂ ਖੁਦ, ਤੇ ਊਂ ਤਾਂ ਆਪਣਾ ਡਿਸਕਾਊਂਟ ਵਾਲਾ ਕੰਮ ਹੀ ਹੈ।
ਹਾਂ ਠੀਕ ਹੈ ਬਾਈ। ਹਾਂਜੀ
ਤਕਰੀਬਨ ਅਸੀਂ ਬਹੁਤ ਥੋੜ੍ਹੇ, ਬਿਲਕੁਲ ਥੋੜ੍ਹੇ ਮਾਰਜਨ ਤੇ ਕੰਮ ਕਰਦੇ ਹਾਂ।
ਜੀ,
ਹਾਂ, ਸਾਡਾ ਐ ਨਹੀਂ ਹੈਗਾ ਵੀ ਆਪਾਂ ਲੁੱਟ ਮਚਾਉਣੀ ਹੈ ਜਾਂ ਉਹ ਕਰਨੀ ਹੈ। ਪਰਮਾਤਮਾ ਦੀ ਕਿਰਪਾ ਨਾਲ ਕੰਮ ਸਾਡਾ ਬਹੁਤ ਸੋਹਣਾ ਹੈ।
ਬਿਲਕੁਲ ਬਾਈ,
ਸਾਡੇ ਕੋਲ ਡੀਲਰ ਮੰਗਦੇ ਨੇ ਸਾਨੂੰ ਮਾਲ ਦੇ ਦਿਓ, ਅਸੀਂ ਦਿੰਦੇ ਨਹੀਂ।
ਦਿੰਦੇ ਨਹੀਂ।
ਅਸੀਂ ਤਾਂ ਜ਼ਿਮੀਂਦਾਰਾਂ ਤੱਕ ਪਹੁੰਚ ਹੁੰਦੀ ਸਾਡੀ ਮਾਲ ਜੀ, ਇਹੀ ਸਾਡੀ ਕਮਾਈ ਹੈ।
ਹਾਂਜੀ
ਜ਼ਿਮੀਂਦਾਰ ਦੀ ਵੀ ਬਚਤ ਹੈ, ਉਹਦੇ ਨਾਲ ਸਾਡੀ ਵੀ ਬਚਤ ਹੈ।
ਜੀ।
ਕਿ ਇੱਕ ਅਸੀਂ ਮਿਹਨਤ ਵੀ ਆਪ ਕਰਦੇ ਹਾਂ, ਫਾਲਤੂ ਖਰਚਾ 1 ਰੁਪਿਆ ਵੀ ਨਹੀਂ ਕਰਨਾ ਜੀ। ਕਿ ਆਪਾਂ ਬੰਦੇ ਰੱਖ ਲਈਏ ਉਹਨਾਂ ਦਾ ਖਰਚਾ ਕਰਨਾ ਜਾਂ ਉਹ ਵਿੱਚ ਪਾ ਦੇਣਾ, ਉਹ ਚੀਜ਼ ਨਹੀਂ ਹੈਗੀ ਜੀ।
ਹਾਂਜੀ ਜੀ ਜੀ।
ਸਾਰਾ ਖਰਚਾ ਉਹ ਖਰਚਾ ਬਚਾ ਕੇ ਉਹ ਇੰਨੇ ਭਾਅ 'ਚ ਲਾਹੀ ਹੋਈ ਹੈ ਚੀਜ਼ ਨੂੰ ਜੀ, ਤੇ ਕੁਆਲਿਟੀ ਆਪਣੀ ਇੱਕ ਨੰਬਰ ਹੈ ਜੀ।
ਦੂਜੀ ਗੱਲ, ਇੱਕ ਹੋਰ ਗੱਲ ਬਾਈ, ਆਪਣਾ ਜਿਹੜਾ ਰੋਟਾਵੇਟਰ ਆਲ ਇੰਡੀਆ ਸਬਸਿਡੀ ਪਾਸ ਆ।
ਹਾਂਜੀ। ਆਲ ਇੰਡੀਆ ਸਬਸਿਡੀ ਤੇ ਆਪਾਂ ਜਿਵੇਂ ਕੱਢਦੇ ਆ ਹਨਾ ਵੀ ਉਹ ਲੈ ਸਕਦੇ, ਗਵਰਨਮੈਂਟ ਦਿੰਦੇ ਆ।
ਹਾਂਜੀ ਹਾਂਜੀ, ਜਿਵੇਂ ਗੌਰਮੈਂਟ ਸਬਸਿਡੀ ਹੁੰਦੀ ਹੈ। ਹਾਂਜੀ
ਹਾਂ ਹਾਂ, ਇਕੱਲਾ ਪੰਜਾਬ ਨਹੀਂਗਾ।
ਗੌਰਮੈਂਟ ਦਿੰਦੀ ਹੈ ਸਬਸਿਡੀ, ਗੌਰਮੈਂਟ ਨੇ ਦੇਣੀ ਹੈ, ਉਹ ਆਪਣਾ ਪਾਸ ਹੈ ਜੀ।
ਹਾਂ,
ਠੀਕ ਹੈ।
ਹਾਂਜੀ ਹਾਂਜੀ, ਜੇ ਕਿਸੇ ਨੂੰ ਵੀ ਆਉਂਦੀ ਹੈ ਪਾਸ ਹੈ ਜੀ ਆਪਣਾ।
ਪੰਜਾਬ, ਹਰਿਆਣਾ, ਰਾਜਸਥਾਨ, ਹਰ ਜਗ੍ਹਾ ਆਪਣੇ ਮਤਲਬ।
ਲੈ ਵੀ ਨੋਟ ਕਰ ਲਿਓ ਹਨਾ, ਪੰਜਾਬ ਵਾਲੇ ਤਾਂ ਭਰਾ ਦੇਂਦੇ ਆ ਇੱਧਰ ਹਰਿਆਣਾ ਰਾਜਸਥਾਨ।
ਹਾਂਜੀ, ਊਂ ਵੀ ਬਾਈ ਜੀ ਜੇ ਆਪਣਾ ਕੋਈ ਰਾਜਸਥਾਨ ਵੀ ਉਧਰ ਰਾਜਸਥਾਨ ਨੇੜੇ ਪੈਂਦਾ, ਆਪਣੇ ਹਨੂੰਮਾਨ ਬ੍ਰਾਂਚ ਹੈਗੀ ਉੱਥੇ, ਤੇ ਉੱਥੋਂ ਲੈ ਸਕਦਾ ਹਨੂੰਮਾਨਗੜ੍ਹ ਜੀ।
ਹਾਂਜੀ, ਹਨੂੰਮਾਨਗੜ੍ਹ। ਠੀਕ ਹੈ ਜੀ
ਟਾਊਨ ਜੰਕਸ਼ਨ ਰੋਡ, ਸਾਹਮਣੇ ਰਾਜਵੀਰ ਪੈਲਸ, ਆਪਣੀ ਲੋਕੇਸ਼ਨ ਉੱਥੇ ਬਾਈ।
ਜੀ, ਠੀਕ ਹੈ, ਬਿਲਕੁਲ। ਤੇ ਬਾਕੀ ਬਈ ਕੋਈ ਰਿਕੁਆਇਰਮੈਂਟ ਹੋਈ ਜਾਂ ਇਨਕੁਆਇਰੀ ਹੋਈ ਕਿਸੇ ਤਰ੍ਹਾਂ ਦੀ ਹਨਾ, ਨੰਬਰ ਚੱਲੀ ਜਾਂਦੇ ਆ, ਮੌੜ ਖੜੇ ਆ ਆਪਾਂ, ਮੌੜ ਸਾਰੇ ਹੀ ਜਾਣਦੇ ਆ, ਮੌੜ ਮਾਨਸਾ ਵਾਲੀ ਸਾਈਡ ਹਨਾ, ਤੇ ਤੁਸੀਂ ਕਾਲ ਕਰ ਲਿਓ। ਰੋਟਾਵੇਟਰ ਤੋਂ ਲੈ ਕੇ ਜਿਹੜੇ ਬਾਈ ਨੇ ਸਾਰੇ ਇੰਪਲੀਮੈਂਟ ਦਿਖਾਏ ਆ, ਤਾਂ ਜਾਂ ਜਿਵੇਂ ਬੂਮ ਸਪਰੇਅਰ ਆ, ਜਾਂ ਆਹ ਢੋਲੀ ਲੈਣੀ ਆ, ਜਾਂ ਪਿੱਛੇ ਟਰੈਕਟਰ ਵਾਲੀ ਹਨਾ ਸਪਰੇਅ ਵਾਲਾ ਪੰਪ ਆ, ਇਹ ਲੈਣੇ ਆ ਤਾਂ ਤੁਸੀਂ ਕਾਲ ਕਰ ਲਿਓ। ਤੇ ਬਾਕੀ ਬਈ ਮੈਨੂੰ ਨਹੀਂ ਲੱਗਦਾ ਵੀ ਇਦੋਂ ਵਧੀਆ ਜਿਹੜੇ ਰੇਟ ਆ ਕਿਤੋਂ ਹੋਰ ਮਿਲਣਗੇ। ਸੋ ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ। ਸੋ ਮਿਲਦੇ ਆ ਦੋਸਤੋ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ।